ਅੱਗੇ ਪਾਤਸ਼ਾਹ ਕਹਿੰਦੇ ਨੇ, ਅੰਤਰ ਸਾਚ ਬਾਹਰ ਸਾਚ ਵਰਤਾਏ। ਦੁਨੀਆ ਕੂੜੀ ਹੈ, ਬਣਦੀ ਹੈ, ਮਿਟ ਜਾਂਦੀ ਹੈ। ਜਿਨ੍ਹਾਂ ਨੇ ਸੱਚ ਸਰੂਪ ਪ੍ਰਭੂ ਦੇ ਗੀਤ ਗਾਏ, ਉਹਨਾਂ ਦੇ ਅੰਦਰ ਸੱਚ, ਉਹਨਾਂ ਦੇ ਗਲੂਏ 'ਚ ਸੱਚ, ਔਰ ਦੁਨੀਆ ਤੇ ਉਹ ਸੱਚ ਹੋ ਨਿਬੜੇ। ਸਰੀਰ ਮਿਟ ਜਾਂਦਾ ਸਾਰਿਆਂ ਦਾ, ਮਹਾਂਪੁਰਸ਼ਾਂ ਦਾ ਨਾਮ ਰਹਿ ਜਾਂਦਾ ਹੈ। ਕਿੰਨਾਂ ਦਾ? ਜਿਹੜੇ ਅੰਦਰ ਤੇ ਬਾਹਰ ਸੱਚ ਰੱਖਦੇ ਨੇ, ਜਿਨ੍ਹਾਂ ਦੇ ਢਿੱਡ ਵਿੱਚ ਜੋ ਫੁਰਨਾ ਹੈ ਉਹੀ ਜ਼ੁਬਾਨ ਤੇ ਹੈ। ਸੋਚ ਢਿੱਡ ਵਾਲੀ ਜ਼ੁਬਾਨ ਤੇ ਹੈ। ਇੱਥੇ ਦੋ ਦੋ ਚਿਹਰੇ ਨੇ ਲੋਕਾਂ ਦੇ, ਢਿੱਡ ਵਿੱਚ ਕੁਝ ਹੋਰ ਹੁੰਦਾ, ਜ਼ੁਬਾਨ ਤੇ ਕੁਝ ਹੋਰ। ਪਰ ਗੁਰਮੁਖ ਸੰਤ ਮਹਾਂਪੁਰਸ਼ ਸੂਰਮਿਆਂ ਦਾ ਲੱਛਣ ਹੈ ਸੂਰਬੀਰ ਬਚਨ ਕੇ ਬਲੀ। ਬਚਨ ਦੇ ਬਲੀ ਹੁੰਦੇ ਨੇ, ਜੋ ਢਿੱਡ ਵਿੱਚ ਹੈ ਜ਼ੁਬਾਨ ਤੇ ਹੁੰਦਾ। ਜਿਵੇਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਕਹਿੰਦੇ, ਮਰਦ ਉਹ ਹੈ ਸੰਤ ਉਹ ਹੈ ਜੋ ਢਿੱਡ ਵਿੱਚ ਹੈ ਉਹ ਜ਼ੁਬਾਨ ਤੇ ਹੋਵੇ। ਇਹ ਨਹੀਂ ਵੀ ਜ਼ੁਬਾਨ ਤੇ ਕੁਝ ਹੋਰ ਤੇ ਢਿੱਡ ਵਿੱਚ ਕੁਝ ਹੋਰ। ਕਹਿੰਦੇ ਹਮੂ ਮਰਦ ਬਾਇਦ ਸ਼ਬਦ ਸੁਖਨਵਰ, ਨਾ ਸ਼ਿਕਮੇ ਦਿਗਰ ਦਰ ਦਹਾਨੇ ਦਿਗਰ। ਅੰਦਰ ਘੁੰਡੀ ਹੋਰ ਤੇ ਜ਼ੁਬਾਨ ਤੇ ਬਾਤਾਂ ਹੋਰ, ਨਾ ਮਰਦ ਹੈ ਨਾ ਸੰਤ ਹੈ। ਇਹ ਲੱਛਣ ਹੀ ਨਹੀਂ ਮਰਦਾਂ ਦੇ। ਜਿਹੜੀ ਗੱਲ ਢਿੱਡ ਵਿੱਚ ਹੈ ਉਹ ਜ਼ੁਬਾਨ ਤੇ ਚਾਹੀਦੀ ਹੈ। ਤੋ ਯਾਦ ਰੱਖਿਓ, ਜਿਹੜੇ ਗੁਰਮੁਖ ਨੇ, ਮਹਾਂਪੁਰਸ਼ ਨੇ, ਢਿੱਡ ਵਿੱਚ ਵੀ ਸੱਚ ਤੇ ਗਲੂਏ ਤੇ ਵੀ ਸੱਚ। ਸਾਚ ਨਾ ਛਪੈ ਜੇ ਕੋ ਰਖੈ ਛਪਾਏ। ਐਸੇ ਜਿਹੜੇ ਸੱਚ ਸਰੂਪ ਨੇ ਮਹਾਤਮਾ ਨੇ, ਕਹਿੰਦੇ ਉਹਨਾਂ ਨੂੰ ਤੁਸੀਂ ਲੁਕਾ ਕੇ ਵੀ ਰੱਖ ਲਓ ਨਾ, ਕੂੜ ਦਾ ਬਹੁਤਾ ਬੋਲਬਾਲਾ ਵੀ ਇਰਦ ਗਿਰਦ ਰਵੇ, ਬਹੁਤਾ ਸਮਾਂ ਸੱਚ ਛਿਪਿਆ ਨਹੀਂ ਰਹਿੰਦਾ, ਸੱਚ ਬਾਹਰ ਆ ਜਾਂਦਾ ਹੈ। ਤੋ ਸੱਚ ਸਰੂਪ ਮਹਾਤਮਾ ਵੀ ਦੁਨੀਆ ਤੇ ਪ੍ਰਗਟ ਹੋ ਜਾਂਦੇ ਨੇ, ਉਹਨਾਂ ਦਾ ਦੁਨੀਆ ਤੇ ਨਾਮਣਾ ਰਹਿੰਦਾ ਹੈ। ਸੋ ਜੀਵਤ ਜਿਹ ਜੀਵਤ ਜਪਿਆ, ਪ੍ਰਗਟ ਭਏ ਨਾਨਕ ਨਹਿ ਛਪਿਆ। ਜਿਹੜੇ ਪਰਮੇਸ਼ਵਰ ਨੂੰ ਧਿਆਉਂਦੇ ਨੇ, ਸੱਚ ਸਰੂਪ ਨੂੰ ਧਿਆਉਂਦੇ ਨੇ, ਉਹਨਾਂ ਦਾ ਦੁਨੀਆ ਤੇ ਨਾਮਣਾ ਪ੍ਰਗਟ ਹੋ ਜਾਂਦਾ ਹੈ। ਭਾਈ ਨੰਦ ਲਾਲ ਫਾਰਸੀ ਚ ਕਹਿੰਦੇ ਨੇ, ਕੀਸਟ ਗੋਇਆ ਜ਼ਾਕਿਰੇ ਨਾਮੇ ਖੁਦਾ, ਹਮ ਚੂ ਖੁਰਸ਼ੈਦੇ ਜਹਾਂ ਰਖਸਿੰਦੇ ਏਮ। ਬਾਤਾਂ ਚੱਲੀਆਂ ਸਿੱਖਾਂ ਵਿੱਚ। ਪੁੱਛਦੇ ਨੇ ਭਾਈ ਨੰਦ ਲਾਲ, ਵਾਹਿਗੁਰੂ ਦਾ ਸਿਮਰਨ ਕਰਨ ਵਾਲਾ ਕੈਸਾ ਹੁੰਦਾ ਹੈ, ਸੱਚ ਨਾਲ ਜੁੜਿਆ ਕੈਸਾ ਹੁੰਦਾ ਹੈ? ਤੇ ਬਾਬਾ ਨੰਦ ਲਾਲ ਜੀ ਗੁਰੂ ਗੋਬਿੰਦ ਸਿੰਘ ਦੇ ਹਜ਼ੂਰੀ ਕਵੀ ਕਹਿੰਦੇ, ਸਿੱਖੋ, ਉਹ ਦੁਨੀਆ ਤੇ ਸੂਰਜ ਵਾਂਗ ਚਮਕਦਾ ਹੈ, ਸੱਚ ਦੁਨੀਆ ਤੇ ਪ੍ਰਗਟ ਹੋ ਜਾਂਦਾ ਹੈ। ਆਠ ਪਹਿਰ ਜਨ ਹਰ ਹਰ ਜਪੈ, ਹਰ ਕਾ ਭਗਤ ਪ੍ਰਗਟ ਨਹੀਂ ਛਪੈ। ਹਰ ਕੀ ਭਗਤ ਮੁਕਤ ਬਹੁ ਕਰੈ, ਨਾਨਕ ਜਨ ਸੰਗ ਕੇਤੈ ਤਰੈ।
ਤੋ ਮਹਾਂਪੁਰਸ਼ ਦੁਨੀਆ ਤੇ ਪ੍ਰਗਟ ਹੁੰਦੇ ਨੇ, ਸੱਚ ਕਦੇ ਛਿਪਿਆ ਨਹੀਂ ਰਹਿੰਦਾ, ਉਹਨਾਂ ਦੀ ਸੱਚੀ ਵਡਿਆਈ ਹੁੰਦੀ ਹੈ। ਗਿਆਨ।